ਹਾਂਜੀ, advocate Gurpyar Singh, Punjab and Haryana High Court. Latest judgement ਆ ਸੁਪਰੀਮ ਕੋਰਟ ਦੀ, ਜਿਹੜਾ ਹੁਣ ਜਿਵੇਂ ਪਹਿਲਾਂ ਕਿਸੇ ਉੱਤੇ ਪਰਚਾ ਦਰਜ ਹੋ ਜਾਂਦਾ ਹੁੰਦਾ ਸੀ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਤੁਸੀਂ ਪੜ੍ਹੀਆਂ ਹੋਣੀ ਵੀ ਇਕਤਾਲੀ ਏ ਦਾ ਜਿਹੜਾ ਨੋਟਿਸ ਹੁੰਦਾ ਸੀ, ਹੁਣ ਪੈਂਤੀ ਬੀ ਐਨ ਐਸ ਐਸ ਦੇ ਵਿੱਚ ਜਿਹੜਾ ਨੋਟਿਸ ਸੈਂਡ ਕੀਤਾ ਹੈ। ਤੇ ਜਿਹੜੀ ਪੁਲਿਸ ਕੀ ਕਰਦੀ ਸੀ, ਕਈ ਵਾਰ ਵਟਸਐਪ ਤੇ ਜਿਹੜਾ ਨੋਟਿਸ ਜਾਂ ਈਮੇਲ ਦੇ ਉੱਪਰ ਉਹਨੂੰ ਬੁਲਾ ਲੈਂਦੇ ਨੇ ਬੰਦੇ ਨੂੰ ਉੱਪਰ, ਤਾਂ ਇਹ ਬਿਲਕੁਲ ਇਨਵੈਲਿਡ ਦੱਸਿਆ। ਕਾਫੀ ਵਾਰ ਅਸੀਂ ਪਰਸਨਲ ਵੀ ਨੋਟ ਕੀਤਾ ਵੀ ਪੁਲਿਸ ਬੁਲਾਉਣ ਦੇ ਲਈ ਨਾ ਤਾਂ ਕੋਈ ਉਹਨੂੰ ਪਰਵਾਨਾ ਜਾਰੀ ਕਰਦੀ ਹੈ, ਠੀਕ ਹੈ। ਜਦੋਂ ਬੰਦੇ ਉੱਤੇ ਪਰਚਾ ਦਰਜ ਹੋ ਜਾਂਦਾ ਇਕਤਾਲੀ ਏ ਦਾ ਤੇ ਬੀ ਐਨ ਐਸ ਪੈਂਤੀ ਦੇ ਵਿੱਚ ਜਿਹੜਾ ਹੈਗਾ, ਸਿਰਫ ਨੋਟਿਸ ਵਟਸਐਪ ਰਾਹੀਂ ਉਹਨੂੰ ਭੇਜਿਆ ਜਾਂਦਾ ਹੈ ਜਾਂ ਹੋਰ ਸੋਸ਼ਲ ਜਿਹੜੀ ਮੀਡੀਆ ਹੈਗਾ ਜਾਂ ਪਲੇਟਫਾਰਮ ਹੈਗਾ, ਠੀਕ ਹੈ, ਉਹਨੂੰ ਮੇਲ ਕੀਤਾ ਜਾਂਦਾ ਹੈ। ਤੋ ਇਹ ਬਿਲਕੁਲ ਵੀ ਸੁਪਰੀਮ ਕੋਰਟ ਨੇ ਗਾਈਡਲਾਈਨ ਦੇ ਵਿੱਚ ਇਨਵੈਲਿਡ ਕੀਤਾ ਹੈ। ਇਹ ਕੋਈ ਤੁਕ ਮੰਨੀ ਨਹੀਂ ਜਾਂਦੀ। ਜੋ ਇੱਕ ਸਿੱਧੀ ਵੇ, ਇੱਕ ਜੈਨੂਅਨ ਵੇ ਬਣਿਆ ਹੋਇਆ, ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਵੀ ਉਹ ਪੁਲਿਸ ਨੂੰ ਪਰਵਾਨਾ ਜਿਹੜਾ ਹੈਗਾ ਉਹ ਬਾਏ ਡਾਕ ਹੀ ਭੇਜਣਾ ਚਾਹੀਦਾ। ਐਦਾਂ ਦੀ ਜਿਹੜੀਆਂ ਵਟਸਐਪ ਤੁਸੀਂ ਕਹਿੰਦੇ ਹੋ ਵੀ ਅਸੀਂ ਇਕਤਾਲੀ ਏ ਦਾ ਨੋਟਿਸ ਉਹਨਾਂ ਨੂੰ ਸਰਵਾਈਵ ਕਰਵਾਤਾ ਤੇ ਪੈਂਤੀ ਬੀ ਐਨ ਐਸ ਜਿਹੜਾ ਨੋਟਿਸ ਇਸ ਟਾਈਮ ਜਿਹੜਾ ਹੈਗਾ ਇਕਤਾਲੀ ਏ ਦਾ, ਵੀ ਭਾਈ ਤੁਸੀਂ ਆ ਕੇ ਇੱਥੇ ਇਨਵੈਸਟੀਗੇਸ਼ਨ ਜੁਆਇਨ ਕਰੋ, ਤਾਂ ਇੱਦਾਂ ਦੀਆਂ ਗੱਲਾਂ ਨਹੀਂ ਮੰਨੀ ਜਾਣਗੀਆਂ, ਬਿਲਕੁਲ ਇਨਵੈਲਿਡ ਹੈ। ਸੋ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਕਿਸੇ ਵੀ ਦੋਸ਼ੀ ਨੂੰ ਜੇ ਤੁਸੀਂ ਇਕਤਾਲੀ ਏ ਦਾ ਨੋਟਿਸ, ਜਿੱਥੇ ਅਰੈਸਟ ਜਿਹੜੀ ਨਹੀਂ ਮੰਨੀ ਜਾਂਦੀ ਹੈਗੀ ਵੀ ਇਹ ਬੰਦਾ ਅਰੈਸਟ ਅਸੀਂ ਇਹਦੀ ਇੱਛਾ ਨਹੀਂ ਹੈਗੀ ਕਰਨ ਦੀ ਜਾਂ ਇਹਦੀ ਲੋੜ ਨਹੀਂ ਹੈਗੀ ਇੱਥੇ ਅਰੈਸਟ ਕਰਨ ਦੀ, ਉਸ ਬੰਦੇ ਨੂੰ ਜਦੋਂ ਤੁਸੀਂ ਨੋਟਿਸ ਸੈਂਡ ਕਰਦੇ ਹੋ ਤਾਂ ਇਹ ਵਟਸਐਪ ਵਾਲੇ ਜਿਹੜੇ ਸਿਸਟਮ ਨੇ ਤੁਸੀਂ ਛੱਡ ਦਿਓ। ਤੇ ਹੁਣ ਜਿਹੜਾ ਸਿੱਧਾ ਇੱਕ ਵੇ ਹੈ ਵੀ ਤੁਸੀਂ ਬਾਏ ਕੋਰੀਅਰ ਜਾਂ ਉਹਦੇ ਘਰੇ ਜਾ ਕੇ ਇਤਲਾਹ ਕਰਕੇ ਇੱਕ ਉਹਦੀ ਕਾਪੀ ਉਹਨੂੰ ਦੇ ਕੇ ਸਾਈਨ ਕਰਾ ਕੇ ਆਓ, ਜਿਹੜਾ ਮੇਨ ਰੀਜ਼ਨ ਬਣਦਾ ਹੈ। ਇਹ ਵਟਸਐਪ ਵਾਲੀ ਜਿਹੜੀਆਂ ਚਤਰਾਈਆਂ ਨੇ ਨਾ ਕਰਕੇ, ਖਾਨਾ ਪੂਰਤੀ ਕਰਕੇ, ਅਗਲੇ ਬੰਦੇ ਨੇ ਸੀਨ ਵੀ ਨਹੀਂ ਕੀਤਾ ਹੁੰਦਾ, ਤੁਸੀਂ ਜਾ ਕੇ ਫਿਰ ਖਾਨਾ ਪੂਰਤੀ ਭਰ ਦਿੰਦੇ ਹੋ ਵੀ ਹਾਂ ਭਾਈ ਅਸੀਂ ਉਹਨੂੰ ਨੋਟਿਸ ਸੈਂਡ ਕਰਤਾ, ਉਦੋਂ ਬਾਅਦ ਉਹਨੂੰ ਚੱਕ ਲੈਂਦੇ ਹੋ। ਇਹ ਜਿਹੜੀਆਂ ਚਤਰਾਈਆਂ ਨੇ ਨਾ, ਇਹ ਛੱਡ ਦਿਓ, ਠੀਕ ਹੈ। ਭੋਲੇ ਭਾਲੇ ਬੰਦਿਆਂ ਨੂੰ, ਚਲੋ ਜਿਹੜੇ ਕ੍ਰਿਮੀਨਲ ਹੈਗੇ ਨੇ ਉਹਨਾਂ ਲਈ ਤਾਂ ਚਲੋ ਸਲੂਟ ਆ ਤੁਹਾਡੇ ਕੰਮ ਨੂੰ, ਪਰ ਜਿਹੜੇ ਭੋਲੇ ਭਾਲੇ ਬੰਦੇ ਨੇ ਉਹਨਾਂ ਨੂੰ ਤੁਸੀਂ ਜਿਹੜਾ ਖਿੱਚਦੇ ਹੋ ਫੜ ਕੇ ਨੋਟਿਸ ਵਟਸਐਪ 'ਤੇ ਸੈਂਡ ਕਰਕੇ ਜਾਂ ਮੇਲ ਕਰਕੇ। ਹੁਣ ਮੇਲ ਕਿਹੜਾ ਬੰਦਾ ਡੇਲੀ ਪੜ੍ਹਦਾ, ਠੀਕ ਹੈ? ਉਹਨੂੰ ਤੁਸੀਂ ਮੇਲ ਸੈਂਡ ਕਰ ਦਿੰਦੇ ਹੋ ਵੀ ਇੱਥੇ ਪਹੁੰਚ ਜਾ, ਪਰਵਾਨਾ ਅਸੀਂ ਜਾਰੀ ਕਰਤਾ ਔਨਲਾਈਨ, ਤਾਂ ਇਹ ਬਾਈ ਸਭ ਚੀਜ਼ਾਂ ਛੱਡ ਦਿਓ। ਤਾਂ ਇਸ ਕਰਕੇ ਜੱਜਮੈਂਟਸ ਨੂੰ ਵੀ ਸਲੂਟ ਮਾਰਦੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਦਿਨ ਬਾਏ ਡੇ ਜਿਹੜੀ ਹੈਗੀਆਂ ਨਿੱਤ ਨਵੀਂ ਗਾਈਡਲਾਈਨ ਜਿਹੜੀ ਜਾਰੀ ਕਰਦੇ ਨੇ ਤੇ ਰਾਈਟਸ ਨੂੰ ਪ੍ਰੋਟੈਕਟ ਕਰਨ ਦੇ ਲਈ ਸਭ ਤੋਂ ਪਹਿਲਾਂ ਉੱਠ ਕੇ ਆਉਂਦੇ ਨੇ। ਸੋ ਐਂਡ ਦੇ ਵਿੱਚ ਇਹੀ ਹੈ ਵੀ ਜਿਹੜੇ ਇਕਤਾਲੀ ਏ ਦਾ ਜਿਹੜਾ ਨੋਟਿਸ ਸੀ ਆਰ ਪੀ ਸੀ ਜਾਂ ਪੈਂਤੀ ਬੀ ਐਨ ਐਸ ਦੇ ਵਿੱਚ ਜਿਹੜਾ ਨੋਟਿਸ ਆਉਂਦਾ ਹੈ, ਉਹ WhatsApp 'ਤੇ ਜੇ ਆਉਂਦਾ ਹੈ ਕਿਸੇ ਵੀ ਦੋਸ਼ੀ ਦੇ ਲਵੇ, ਤਾਂ ਉਹ ਇਨਵੈਲਿਡ ਹੈ। Thank you.